ਆਂਡਾ, ਮੀਟ, ਸ਼ਰਾਬ ਖਾਂਦੇ ਹੋ? ਅੱਜ ਤੋਂ ਜਮੀ ਛੱਡਣਾ ਪੈਣਾ। ਤੇਰੀ ਬਿਮਾਰੀ ਹੁਣੇ ਨਾ ਲੋਟ ਆਵੇ, ਮੈਨੂੰ ਬਾਬਾ ਸ਼ਿੱਬੂ ਨਾ ਜਾਣੀ ਮੋਗੇ ਵਾਲਾ। ਪੂਰੀ ਕਰ। ਖਾਣਾ ਪੀਣਾ ਹੈ? ਰੋਟੀ ਲੰਘ ਜਾਂਦੀ ਹੈ ਅੰਦਰ, ਪਾਣੀ ਲੰਘ ਜਾਂਦਾ ਅੰਦਰ, ਦੁੱਧ ਲੰਘ ਜਾਂਦਾ ਅੰਦਰ, ਜੂਸ ਲੰਘ ਜਾਂਦਾ ਅੰਦਰ। ਜੂਸ ਤੇ ਹੀ ਚੱਲ ਰਹੇ ਆ, ਹਨਾ? ਕੋਈ ਖਾਣ ਵਾਲੀ, ਦੰਦਾਂ 'ਚ ਚੱਬਣ ਵਾਲੀ ਚੀਜ਼ ਨਹੀਂ ਅੰਦਰ ਲੰਘਦੀ। ਬੋਲ ਲਾਲ ਵਾਲੇ ਪੀਰ ਦੀ। ਦੋ ਪਤਾਸੇ ਦੇ। ਬਾਪੂ, ਲਾਲ ਵਾਲੇ ਪੀਰ ਦੀ ਮਿਹਰ ਚਾਹੀਦੀ ਆ। ਜਿੰਨਾ ਤੁਹਾਡਾ ਦੁੱਖ ਬਾਬੇ ਪੀਰ ਤੋਂ ਲੁਹਾਵਾਂਗੇ। ਸੰਗਤ ਰੋਂਦੀ ਆਵੇ, ਉੱਥੋਂ ਹੱਸਦੀ ਜਾਵੇ, ਸਵਾਦ ਤਾਂ ਵਾ ਫਕੀਰੀ ਦਾ। ਨਹੀਂ ਤਾਂ ਫਕੀਰ ਬਹੁਤ ਬੈਠੇ ਆ ਪੁੱਤ। ਬੋਲ ਸੱਚੇ ਦਰਬਾਰ ਦੀ। ਆਪਾਂ ਵੀ ਲਾਈ ਹੁਣ ਬਠਿੰਡੇ ਨਾਲ ਦੁਕਾਨ, ਜੈਤਵਾਜੀ ਨਾਲ। ਸਾਰੇ ਨਾਲ ਹੀ ਦੁਕਾਨ ਖਾ ਲਿਆ। ਨਾਮ ਕੀ ਹੈ ਤੇਰਾ? ਵਿਨੋਦ। ਬਰਾਦਰੀ ਵਾਲਮੀਕੀ। ਮੰਨਦੇ ਕਿਹਨੂੰ ਆ? ਮਾਤਾ ਗੜਗਾਵਾਂ ਵਾਲੇ ਕੋ ਨਹੀਂ ਮੰਨਤੇ? ਬੱਚੀ ਦਿੰਨੇ ਆ ਉਹਦੀ? ਮਾਤਾ ਮੈਦਾਨ ਵਾਲੇ ਦੀ ਬੱਚੀ ਦਿੰਨੇ ਆ? ਕਿਆ ਭੋਗ ਪ੍ਰਸ਼ਾਦ ਦਿੰਨੇ ਆ? ਕਿਹੜਾ ਬੱਚਾ? ਅੱਛਾ, ਉਹੀ ਮੈਂ ਬੋਲ ਰਿਹਾ। ਬੱਚੀ ਬੱਚਾ ਉਹੀ ਹੁੰਦਾ, ਉਹਦਾ ਬੱਚਾ ਬੱਚੀ ਹੋ ਗਈ, ਉਹਦਾ ਪਾਪਾ ਡੈਡੀ ਹੋ ਗਿਆ। ਪੀਰ ਪਾਤਸ਼ਾਹ, ਖਾ ਨੂੰ, ਖਾ ਲੈ ਇਹਨਾਂ ਨੂੰ, ਸਿਗਰਟ ਲਾ ਕੇ ਦੇ। ਐ ਐ ਪਾ ਮੂੰਹ ਚ ਸਿੱਧੇ, ਐ ਤੋੜ, ਓਹੋ, ਤੋੜੋ ਨਾ, ਐ ਖਾ। ਮੇਰੇ ਪੀਰ ਨੂੰ ਪੀਰ ਮੰਨੀਂ, ਬਾਬਾ ਬੇੜਾ ਬੰਨੇ ਨਾ ਲਾਵੇ। ਫਕੀਰ ਨੂੰ ਫਕੀਰ ਮੰਨੀਂ, ਬਾਬਾ ਬੇੜਾ ਬੰਨੇ ਨਾ ਲਾਵੇ। ਅੱਜ ਇਹ ਘਰੇ ਜਾ ਕੇ ਰੋਟੀ ਵੀ ਖਾਊਗਾ, ਚਾਹ ਵੀ ਪੀਊਗਾ, ਇਹ ਤੇਰਾ ਸਹੁਰਾ।
ਬੋਲੇ ਸੱਚੇ ਦਰਬਾਰ ਕੀ।
ਅੱਜ ਮੈਂ ਇਹਨਾਂ ਦੀ 50% ਬੰਨੂਗੀ ਬਿਮਾਰੀ, ਠੀਕ ਆ? ਇਹ ਜਦੋਂ ਤੰਦਰੁਸਤ ਹੋ ਗਏ, ਵਧੀਆ ਹੋ ਗਏ, ਇੱਕ ਬੱਚਾ ਲੈਣਾ 4-5 ਮਹੀਨਿਆਂ ਦਾ, ਆਪਣੇ ਸਿਰ ਤੋਂ ਵਾਰ ਕੇ ਗੜਗਾਵਾਂ ਮਾਈ ਦੀ ਜਗ੍ਹਾ ਬਣੀ ਹੈ ਨਾ, ਉੱਥੇ ਚੜ੍ਹਾ ਕੇ ਆਣਾ। ਉਹਦੇ ਕੰਨ ਨੂੰ ਲਾ ਦੇਣਾ ਟੱਕ। ਪਾਣੀ ਪੀਣਾ? ਇਹਨੂੰ ਪਾਣੀ ਦੇ। ਖੜੀ ਖੜੀ ਖੜੀ, ਆ ਤੂੰ ਚੂਲੀ ਕਰ।
ਤੇ ਵੱਡੀ ਮਾਤਾ ਨੂੰ ਮੰਨਦੇ ਆ ਨਾ। ਮੇਰੀ ਤਾਂ ਘੁੰਡੀ ਅੜ ਜੂਗੀ ਤੇਰੇ ਨਾਲ ਫਿਰ। ਹੁਣ ਤੁਸੀਂ ਤਾਂ ਮੰਨਦੇ ਆ ਮਾਈ ਨੂੰ, ਉਹ ਲੈਂਦੀ ਆ ਚਾਰ ਪੈਰਾ, ਪੁੱਤਰ ਸਾਡੇ ਤਾਂ ਲੈਂਦੇ ਨੀ, ਨਾ ਵਹਿੰਦਾ। ਤੇਰੀ ਬਿਮਾਰੀ ਠੀਕ ਕਰ ਸਕਦਾ, ਹੁਣ ਇਹਨੂੰ ਤੈਨੂੰ ਫਰਕ ਪੈਣ ਲੱਗ ਗਿਆ। ਨੰਬਰ 2, ਪਰ ਜਿਹੜਾ ਜਿਹੜਾ ਤੈਨੂੰ ਉਪਾਅ ਦੱਸੂਗਾ ਤੂੰ ਆਪ ਹੀ ਕਰਨਾ, ਅਸੀਂ ਨਹੀਂ ਕਰਨਾ। ਪਹਿਲਾਂ ਇਹਦੇ ਮੂੰਹ ਕੋਲੋਂ ਮੁਸ਼ਕ ਮਾਰਦਾ ਸੀ ਨਾ, ਹੁਣ ਸੁੰਘ ਕੇ ਵੇਖ, ਸੁੰਘ, ਉੱਡ ਗਿਆ ਨਾ ਮੁਸ਼ਕ, ਇਹ ਡਾਤ ਆ। ਲਗਾਤਾਰ ਸੱਤ ਚੌਂਕੀਆਂ ਵੀਰਵਾਰ ਦੇ ਵੀਰਵਾਰ ਭਰ ਮੇਰੇ ਕੋਲੇ। ਤੈਨੂੰ ਬੋਲ ਰਹੀ ਆ ਮੈਂ, ਮੈਨੂੰ ਤੇ ਬੋਲ ਕੇ ਦੱਸੋ। ਵੀਰਵਾਰ ਦੇ ਵੀਰਵਾਰ ਸੱਤ ਚੌਂਕੀਆਂ ਭਰਨੀਆਂ। ਲੁਧਿਆਣੇ ਕਿੱਥੇ ਰਹਿੰਦੇ ਆ? ਲੁਧਿਆਣੇ ਕਿੱਥੇ ਰਹਿੰਦੇ ਆ? ਸਲੇਮ ਟਾਬਰੀ। ਪਤਾਸੇ ਵਧੀਆ ਲੰਘ ਗਏ ਹੈਂ? ਕੋਈ ਦਿੱਕਤ ਤਾਂ ਨਹੀਂ ਹੋਈ? ਲਓ ਜੀ, ਪਹਿਲਾਂ ਲੰਘਦੀ ਸੀ ਚੀਜ਼ ਕੋਈ? ਕੀ ਕਹਿੰਦੇ? ਉਹ ਸ਼ਾਮ ਕੌਰ ਮੇਰੀ ਸਹੇਲੀ ਆ ਯਾਰ, ਉਹਨੂੰ ਮੈਂ ਲਿਆਉਂਗੀ ਲਾਲ ਵਾਲੇ ਪੀਰ ਦੀ। ਉਹ ਤਾਂ ਚੁੱਪ ਹੀ ਕਰ ਜਾ, ਅੱਖਾਂ ਬੰਦ ਕਰਕੇ ਵੇਖ ਲਿਆ ਕਰ, ਦਿਖ ਜੂਗੀ ਮੇਰੇ ਨਾਲ ਲਾਲ ਵਾਲੇ ਪੀਰ ਦੀ। ਹੁਣ ਪਤਾਸੇ ਵਧੀਆ ਲੰਘ ਗਏ। ਅੱਗੇ ਪਹਿਲਾਂ ਲੰਘਦੀ ਸੀ ਕੋਈ ਚੀਜ਼ ਇੰਜ? ਲੰਘਣ ਲੱਗ ਗਈ। ਹੁਣ ਜੇ ਲੰਘਣ ਲਾਤੀ ਤਾਂ ਰਾਜੀ ਵੀ ਕਰ ਦਾਂਗੇ। ਹੁਣ ਡਾਕਟਰ ਕਹਿੰਦੇ ਜੀਭ ਵੱਢਣੀ ਪੈਣੀ ਆ, ਅੰਦਰ ਚੀਜ਼ ਲੰਘ ਨਹੀਂ ਸਕਦੀ। ਆ ਮੰਤਰ ਪੜ੍ਹ ਕੇ ਦੋ ਪਤਾਸੇ ਦਿੱਤੇ, ਉਹ ਲੰਘ ਗਏ। ਹੁਣ ਇੱਕ ਚੀਜ਼ ਤੈਨੂੰ ਹੋਰ ਖਵਾਨੀ ਆ, ਪਰ ਜਿਹੜੀ ਸੁੱਖ ਨੇ ਆ ਜਾ ਪੁੱਤ, ਤੈਨੂੰ ਹੀ ਦੱਸੂਗੀ, ਤੂੰ ਆਪਦੀ ਕਰਨੀ ਆ। ਜੋ ਸਾਡੀ ਗੁਰਗੱਦੀ ਤੇ ਉਹ ਤੈਨੂੰ ਅਸੀਂ ਆਪ ਦੱਸ ਦਾਂਗੇ। ਪਈਆ ਚੜਾ ਜੀ, ਐ ਕਰ ਕੇਲਾ ਚੱਕ ਹੁਣ ਉੱਥੋਂ। ਸੱਤ ਚੌਂਕੀਆਂ, ਜਿਵੇਂ ਆਪਾਂ ਹੁਣ ਅਰਦਾਸ ਲਵਾਈ ਆ, ਐਵੇਂ ਅਰਦਾਸ ਲਵਾ ਕੇ ਜਾਣੀ। ਸ਼ਨੀਵਾਰ ਮੈਨੂੰ ਮਿਲ ਕੇ ਜਾਣਾ। ਸਭ ਕੋ ਅੱਜ ਵਟਣ ਨਹੀਂ ਦਿੱਤਾ। ਲੈ ਫੜ, ਖਾ ਇਹਨੂੰ ਵੀ। ਨਹੀਂ, ਅੱਜ ਤੈਨੂੰ ਵਟਣ ਨਹੀਂ ਦਿੱਤਾ ਅੰਦਰ। ਐਤਵਾਰ ਆ ਜਾ ਕਰੀਂ। ਹੁਣ ਵੇਖ ਲਓ ਕਿੱਥੇ ਆ। ਕਰ ਲੈ ਟਾਰਚ ਮਾਰ ਕੇ ਬੈਟਰੀ, ਉਹ ਚੈੱਕ ਕਰ।
ਸਾਰਾ ਕੁਝ।
ਹੈਗਾ ਖੂਨ? ਇਹ ਕਿੰਨੇ ਚਿਰ ਦੀ ਬਿਮਾਰੀ ਸੀਗੀ? 1 ਸਾਲ। 1 ਸਾਲ ਤੋਂ ਕੁਛ ਨਹੀਂ ਖਾਧਾ। ਹੁਣ ਲੱਗ ਗਿਆ ਖਾਣ, ਆ ਵੀ ਸਾਰਾ ਖਾ ਲੈ। ਬੋਲੋ ਸੱਚੇ ਦਰਬਾਰ ਦੀ। ਹੁਣ ਤੇਰੀ ਜੀਭ ਵੱਢਣ ਦੀ ਲੋੜ ਨਹੀਂ ਤੇ ਤੇਰੀ ਬਿਨਾਂ ਆਪਰੇਸ਼ਨ ਤੋਂ ਜੀਭ ਚੱਲੂਗੀ ਲਾਲ ਲਾਲ ਪੀਰ ਦੀ। ਖੁਸ਼ ਆ ਹੁਣ? ਐਤਵਾਰ ਮੈਨੂੰ, ਐਤਵਾਰ ਨਹੀਂ, ਸ਼ਨੀਵਾਰ ਆਈਂ, ਇਹਦੇ ਕੋਈ ਉਪਾਅ ਕਰਾਂਗੇ ਛੋਟਾ ਜਿਹਾ। ਅੱਜ ਤੋਂ ਇੱਕ ਜਾਂ ਦੋ ਰੋਟੀਆਂ ਖਾਏਂਗਾ ਖੁੱਲ੍ਹ ਕੇ। ਲੱਗਣ ਲੱਗ ਗਿਆ ਨਾ ਆਪਦੇ ਆਪ ਨੂੰ ਫਰਕ? ਜਿਵੇਂ ਜਿਵੇਂ ਆਂਦਾ ਜਾਏਗਾ ਬੇੜਾ ਬੰਨੇ ਲਾਊ। ਆਨੇ ਲਿੱਤਾ ਬਾਬੇ ਨਾਲ ਪੰਗਾ, ਆਨੇ ਲਿੱਤੇ ਮਾਈ ਨਾਲ ਪੰਗੇ, ਕਿਸੇ ਫਕੀਰ ਦੇ ਮਗਰ ਲਾ ਕੇ ਕੋਈ ਇਲਮ ਛੇੜਿਆ ਸੀ, ਭਜਨ ਚੱਕਿਆ ਸੀ ਤੂੰ ਕੋਈ? ਹੈਂ? ਇਹ ਉਸ ਤੋਂ ਬਾਅਦ ਵਲ ਪਿਆ ਇਹਨੂੰ।
ਇਹ ਵਲ ਪਿਆ ਉਦੋਂ। ਉਹ ਦੇਵੀ ਹੁਣ ਪੁੱਠੀ ਹੋ ਕੇ ਲੱਗੀ ਹੋਈ ਆ, ਨਾਲ ਹੀ ਕਾਲੀ ਆ, ਨਾਲ ਹੀ ਮਦਾਨਣਾ, ਨਾਲ ਹੀ ਚਗਾਨਣਾ, ਨਾਲ ਹੀ ਗੜਗਾਵਾਂ ਵਾਲੀ ਆ, ਇਹ ਸਾਰੇ ਪੁੱਠੀਆਂ ਹੋ ਕੇ ਪੈ ਗਈਆਂ। ਹੁਣ ਮਾਈ ਨੂੰ ਅਰਦਾਸ ਬੇਨਤੀ ਲਾ ਕੇ ਠੰਡੀ ਕਰਕੇ ਪਿੱਛੇ ਕਰਤੀ ਆਪਾਂ। ਜਿੱਥੇ ਮਾਤਾ ਸ਼ੀਤਲਾ ਦਾ ਮੰਦਿਰ ਹੋਵੇ, ਕੱਚੀ ਲੱਸੀ ਦੇ ਇੱਕ ਗੜਵੀ ਭਰਨੀ ਆ, ਕੱਚਾ ਦੁੱਧ ਪਾ ਕੇ ਆਪਣੇ ਸਿਰ ਤੋਂ ਵਾਰ ਕੇ ਮਾਈ ਦੇ ਪੈਰਾਂ ਨੂੰ ਪਾ ਕੇ ਆਈ, ਜਿੱਥੇ ਸ਼ੀਤਲਾ ਦਾ ਮੰਦਿਰ ਹੋਵੇ। ਤੂੰ ਬੋਲ, ਕੀ ਕਹਿਣਾ?
ਮੇਰੇ ਨਾ ਦਿਲ ਦੇ ਵਾਲ ਪਏ ਹੋਏ ਆ ਤੇ ਜੀ ਮੇਰੇ ਨਾਲ ਤੇ ਜਿਹੜੀ ਦਰਦ ਉੱਠਿਆ, ਤਾਰ ਬਾਹਰ ਆ ਗਈ ਮੇਰੇ ਇੱਥੋਂ।
ਹੁਣੇ ਕਰਦੀ ਆ ਅੰਦਰ। ਲਾ ਲਾ ਲੈ ਵੀਰ ਦੀ ਤਾਰ ਕਿੱਥੇ ਆ, ਚੈੱਕ ਕਰ, ਮੈਨੂੰ ਦਿਖਾ ਮਾੜਾ ਜਾ। ਚੱਕ ਲੈ ਬਲੈਣ। ਚੁੱਭਦੀ ਆ ਇਹ?
ਹਾਂਜੀ।
ਐ ਕਰ ਲੈ। ਦਰਦ ਵੀ ਹੁੰਦਾ ਵਾ? ਹੁਣ ਹੋ ਰਿਹਾ ਦਰਦ?
ਉਹ ਬਹਿ ਨਾ ਬੁੱਲਣਾ ਜਦੋਂ।
ਬਹਿ ਫਿਰ, ਬਹਿ।
ਹੁਣ ਨਹੀਂ ਹੋਇਆ ਜੀ।
ਹੈ?
ਹੁਣ ਨਹੀਂ ਹੋਇਆ ਬਾਈ।
ਹੁਣ ਕਿਉਂ ਨਹੀਂ ਹੋਇਆ? ਖੜਾ ਹੋ ਜਾ ਹੁਣ। ਇਹ ਬੰਦੇ ਨੇ 1 ਸਾਲ ਤੋਂ ਰੋਟੀ ਦੀ ਬੁਰਕੀ ਨਹੀਂ ਤੋੜੀ, ਸਿਰਫ ਕੇਲਾ ਤੇ ਪਤਾਸੇ ਤੇ ਪਾਣੀ ਪੀ ਕੇ ਚੱਲਾ। ਬੋਲੋ ਸੱਚੇ ਦਰਬਾਰ ਦੀ, ਲਾਲਾ ਵਾਲੇ ਪੀਰ ਦੀ। ਡਾਕਟਰ ਬੋਲ ਰਹੇ ਸੀ ਜੀਭ ਕੱਟਣੀ ਆ, ਹੁਣ ਕੱਟਣ ਦੀ ਲੋੜ ਹੈਗੀ ਆ? ਹੈ? ਜਿਵੇਂ ਜਿਵੇਂ ਅੱਜ ਦਾ ਤੈਨੂੰ ਮਸ਼ਹੂਰੀ ਦਿਖਾਈ ਆ, ਫਿਲਮ ਪਿੱਛੇ ਬਾਕੀ ਆ। ਓਕੇ, ਤੇ ਕੋ ਮਤਾ 100 ਰੁਪਏ ਹੋ ਜੋ ਪਿੱਛੇ, ਤੈਨੂੰ ਸ਼ਨੀਵਾਰ ਥੋਲਾ ਪਾਵਾਂਗੇ। ਚੱਲ ਭੱਜ ਜਾ। ਓਏ, ਅੱਜ ਤੋਂ ਤੇਰੇ ਦਰਦ ਨਹੀਂ ਹੁੰਦੇ, ਭੱਜ ਜਾ।